ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਢਾਬ ਪਿੰਡ ਬਾਹਮਣ ਵਾਲੀ ਢਾਬ ਦੇ ਵਿੱਚ। ਗੁਰੂ ਕੀ ਢਾਬ ਵੀ ਕਹਿ ਦਿੰਦੇ ਇਹਨੂੰ ਮਿੱਤਰੋ, ਨਾਲ ਬਾਹਮਣ ਵਾਲਾ ਪਿੰਡ ਆ, ਬਾਹਮਣ ਵਾਲੀ ਢਾਬ ਵੀ ਜਾਣਿਆ ਜਾਂਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ। ਬਾਈ ਹੁਣਿਆਂ ਦੀਆਂ ਦੋ ਗਾਵਾਂ ਵਿਕਾਊ ਆ, ਇੱਕ ਵੱਛੀ ਬਸ ਕੁਝ ਕੁ ਟਾਈਮ ਪਹਿਲਾਂ ਵੀਡੀਓ ਤੋਂ ਮੈਂ ਕੁਝ ਮਿੰਟ ਹੀ ਹੋਇਆ ਸੂਪੀ ਆ, ਕਰਮ ਵਾਲੀ ਨੇ ਵੱਛੇ ਨੂੰ ਜਨਮ ਦਿੱਤਾ, ਪਲੂਣ ਵੱਛੀ ਸੂਈ ਆ ਤੇ ਇੱਕ ਗਾਂ ਸੂਏ ਦੂਜੇ ਤੀਜੇ ਆ ਮਿੱਤਰੋ, ਚੰਗੇ ਦੁੱਧ ਵਾਲੀ ਕੱਚੀ। ਦੋਵੇਂ ਗਾਵਾਂ ਦੀ ਡਿਟੇਲ ਜਾਣਦੇ ਆ ਮਿੱਤਰੋ, ਵੱਡੀ ਆਫਰ ਹੋਊਗੀ। ਦੋਵੇਂ ਗਾਵਾਂ ਜੇ ਤੁਸੀਂ ਇਕੱਠੀਆਂ ਖਰੀਦੋਗੇ ਤਾਂ ਤੁਹਾਨੂੰ ਛੋਟ ਆ ਜਿਹੜੀ ਉਹ ਬਿਲਕੁਲ ਜਾਇਜ਼ ਕੀਤੀ ਜਾਊਗੀ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਜੀ, ਠੀਕ ਠਾਕ ਹੈ।
ਸਿਹਤਾਂ ਤੇ ਚੜ੍ਹਦੀ ਕਲਾ ਪਰਿਵਾਰ ਸਾਰਾ ਠੀਕ ਹੈ ਬਾਈ।
ਚੜ੍ਹਦੀ ਕਲਾ ਜੀ, ਚੜ੍ਹਦੀ।
ਅੱਛਾ ਬਾਈ, ਨਾਮ ਦੱਸ ਦਈਏ ਕਿਹਨਾਂ ਦੀ ਆਪਣਾ?
Davinder Singh son of Mukhtiar Singh son of Gurdeep Singh.
ਜੀ। ਘਰ ਆਪਣਾ ਕਿੱਥੇ ਆ ਗਿਆ ਬਾਈ?
ਆਪਣਾ ਗੁਰਦੁਆਰੇ ਦੇ ਨੇੜੇ ਹੈ ਜੀ, ਪਿੰਡ ਢਾਬ ਗੁਰੂ ਕੀ, ਨਾਲ ਬਾਹਮਣ ਵਾਲਾ ਦੋ ਕਿਲੋਮੀਟਰ ਤੇ ਲਾਲਿਆਣਾ।
ਪਿੰਡ ਆਪਣਾ ਆ ਗਿਆ ਢਾਬ ਗੁਰੂ ਕੀ, ਬਾਹਮਣ ਵਾਲੀ ਵੀ ਕਹਿ ਦਿੰਦੇ ਲਾ ਲਿਆਣਾ। ਅੱਛਾ ਬਾਈ, ਗਾਵਾਂ ਵੇਚਣੀਆਂ ਦੋ ਹਨਾ, ਵੱਛੀ ਕਦੋਂ ਕੁ ਸੂਈ ਆ ਬਾਈ?
ਹਾਂਜੀ, ਇਹ ਵੱਛੀ ਨੂੰ ਪੌਣਾ ਕੁ ਘੰਟਾ ਹੋਇਆ ਜੀ, ਅੱਧਾ ਪੌਣਾ ਘੰਟਾ ਜੀ, ਹੁਣੇ ਹੀ ਸੂਈ ਹੈ।
ਠੀਕ ਹੈ, ਹੁਣੇ ਹੀ ਸੂਈ ਹੈ ਫਿਰ ਹਨਾ। ਠੀਕ ਹੈ, ਜੇਰ ਤਾਂ ਹਜੇ ਪਾਉਣੀ ਆ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ, ਜੇਰ ਤਾਂ ਸਿੱਟਣੀ ਹੈ, ਵੱਛਾ ਦੇਗੀ ਜੀ।
ਠੀਕ ਹੈ, ਵੱਛਾ ਦੇਗੀ ਬਾਈ ਇਹ? ਠੀਕ ਹੈ ਬਾਈ, ਠੀਕ ਹੈ। ਪਲੂਣੀ ਹੈ ਪਹਿਲਣੀ ਹੈ ਬਾਈ?
ਇਹ ਦੋਂਦੀ ਹੈ ਜੀ।
ਦੋਂਦੀ ਆ। ਲੇਵਾ ਲੂਆ ਬਹੁਤ ਸੋਹਣਾ ਤਿਆਰ ਕੀਤਾ ਹਨਾ, ਥਣ ਕੱਢ ਜੂ ਭਲਾ ਕਰਕੇ ਹਜੇ ਤਾਂ ਹਨਾ, ਮਾਵਾਂ ਦੀ ਹੈ।
ਹਾਂਜੀ ਹਾਂਜੀ ਹਾਂਜੀ, ਥਣ ਕੱਢੂ, ਮਾਵਾਂ ਧੀਆਂ ਹੀ ਹੈ ਜੀ।
ਠੀਕ ਹੈ ਬਾਈ। ਅੱਛਾ, ਦੁੱਧ ਕਿੰਨਾ ਦੇ ਜੂਗੀ ਬਾਈ ਤੇਰੇ ਤਜਰਬੇ ਮੁਤਾਬਕ?
ਹਾਂਜੀ, ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਕਿੱਲੋ ਦੁੱਧ ਦੇ ਦੂ ਜੀ ਪਹਿਲੇ ਹੀ।
ਦੇਣਾ ਚਾਹੀਦਾ ਵੱਛੀ ਨੂੰ ਯਾਰ ਹਨਾ, ਥੱਲੋਂ ਬਹੁਤ ਖਰੀ ਆ ਯਾਰ।
ਹਾਂਜੀ ਹਾਂਜੀ, ਬਾਕੀ ਹਾਂਜੀ ਰੁੱਤ ਆ ਜਾਣੀ।
ਬਾਕੀ ਰੁੱਤ ਆ ਜਾਣੀ ਨਾ ਬਾਈ ਅੱਗੇ ਇਹਨਾਂ ਦੀ, ਮੌਸਮ ਆ ਜਾਣਾ।
ਹਾਂਜੀ, ਇਹ ਵੱਛੀ ਦਾ ਸੱਤਰ ਹਜ਼ਾਰ ਆਈ ਤੇ ਮਾਂ ਦਾ ਇਹਦੀ ਦਾ ਅੱਸੀ ਹਜ਼ਾਰ ਹੈ।
ਕੀ ਰੇਟ ਰਹੂਗਾ ਇਹਦਾ ਬਾਈ? ਠੀਕ ਆ, ਜੇ ਇਹਦੇ ਮਾਂ ਦਾ ਹੈਗਾ ਅੱਸੀ ਹਜ਼ਾਰ ਰੁਪਈਆ, ਇਹਦਾ ਵੱਛੀ ਦਾ ਹੈਗਾ ਸੱਤਰ ਹਜ਼ਾਰ ਰੁਪਈਆ। ਜੇ ਕੋਈ ਜੋੜਾ ਲੈ ਲਊਗਾ ਤੇ ਡੇਢ ਲੱਖ ਰੁਪਈਆ ਬਣਦਾ ਜੋੜੇ ਦਾ ਹਨਾ, ਮਾਣ ਤਾਣ ਹੋ ਜਾਊਗਾ ਖੁੱਲਾ ਡੁੱਲਾ।
ਹਾਂਜੀ ਹਾਂਜੀ, ਮਾਨ ਤਾਨ ਹੋ ਜੂਗਾ। ਹਾਂਜੀ, ਉਹ ਟਾਈਮ ਤੇ ਹੋ ਜੂਗਾ ਜੀ।
ਠੀਕ ਹੈ, ਤੇ ਇਹ ਗਾਂ ਦੇ ਕਿੰਨੇ ਦਿਨ ਪਏ ਆ ਬਾਈ?
ਇਹਦੇ ਦਸ ਦਿਨ ਪਏ ਆ ਜੀ।
ਗਾਂ ਵੱਡੀ ਦੇ ਹੈ, ਇਹਦਾ ਬਹੁਤ ਬਣਦੀ ਹੋਊਗੀ ਥੱਲੋਂ।
ਹਾਂਜੀ, ਬਹੁਤ ਬਾਂਦੀ, ਵੀਹ ਕੁ ਕਿੱਲੋ ਦੁੱਧ ਦਿੰਦੀ ਹੈ।
ਹੂੰ, ਲੇਵਾ ਲੂਵਾ ਹੀ ਬਹੁਤ ਚੰਗਾ ਯਾਰ, ਖੁੱਲਾ ਡੁੱਲਾ, ਵਾਲ ਢਿੱਲਾ ਵੇ ਕਿੰਨੀਆਂ ਪਈਆਂ।
ਹਾਂਜੀ, ਨਾਰਮਲ ਸੇਵਾ ਤੇ।
ਸੂਆ ਇਹਨੇ ਕਿੰਨਵਾਂ ਸੂਣਾ ਬਾਈ? ਤੋਰੀ ਮਾੜੀ ਆ ਜੀ ਵੀਰੇ।
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣਾ ਇਹਨੇ। ਹਾਂ, ਤੋਰਦੀ ਪਈ ਇਹਨੂੰ ਮਾੜਾ।
ਹਾਂਜੀ,
ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ। ਹੂੰ, ਤੁਹਾਨੂੰ ਤੋਰ ਕੇ ਜਿਹੜੀਆਂ ਵਿਖਾ ਦਿੰਦੇ ਕਰਮ ਵਾਲੀਆਂ। ਹੂੰ, ਲੈ ਬਾਈ, ਵਾਕਈ ਥੱਲੋਂ ਦਾ ਬਣ ਜਾਊਗੀ ਬਾਈ।
ਆਇਆ ਕਰਮਾਂ ਵਾਲੀ।
ਤੂੰ ਲੈ ਹੈ ਤਾਂ ਸੂਏ ਤੀਜੇ ਜ਼ਰੂਰ ਆ, ਪਰ ਵੱਡੀ ਵੱਡੀ ਗਾਂ ਬਹੁਤ ਆ, ਇਹ ਗੱਲ ਮੰਨਣੀ ਪਊਗੀ। ਹੂੰ, ਲੈ ਆਵੇ ਬਾਈ, ਹੂੰ ਬਣਦੇ ਮਹਾਰਾਜ ਜੀ ਬਣ।
ਹਾਂ,
ਸੋਹਣੀ ਆ ਗਾਂ ਮਿੱਤਰੋ, ਵੈੜ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਕੋਈ ਐਸੀ ਗੱਲ ਨਹੀਂ ਹੈਗੀ ਵੀ ਮੂੰਹ ਮੱਥੇ ਨਹੀਂ ਲੱਗਦੀ।
ਇਹਨੂੰ ਵੀ ਤੋੜ ਦੇ।
ਬਾਕੀ ਥਣ ਵੇਖ ਲਓ, ਥਣ ਦਾ ਪਾਵਰ, ਥਣ ਦੀ ਮਜ਼ਬੂਤੀ, ਥਣ ਦਾ ਸਾਈਜ਼ ਚੰਗਾ ਵਾ। ਬਾਕੀ ਵੈੜ ਉਂਝ ਵੀ ਕ੍ਰੋਸ ਪਾਣ ਦੇ ਵਿੱਚ ਆ ਵੀ ਗਰਮੀ ਵੀ ਘੱਟ ਮਨਾਉਂਦੀ ਹੋਊਗੀ। ਮੂੰਹ ਮਾਂ ਤੋਂ ਵੈੜਾ ਅੰਗਾਂ ਦੇ ਵਿੱਚ ਹੀ ਆ, ਬਾਡੀ ਬਣਤਰ ਤੋਂ ਹੀ ਗਾਂ ਲੱਗਦੀ ਆ। ਵੱਛੀ ਸੂਈ ਆ, ਪਹਿਲਾ ਸੂਆ। ਥੱਲੋਂ ਵੇਖੋ ਕਿੱਡੀ ਚੰਗੀ ਖੜੀ ਆ, ਗੜਬੀ ਵਾਂਗੂ ਤਿਆਰ ਹੋਈ ਫਿਰਦੀ ਨਾ ਕਰਮਾਂ ਵਾਲੀ, ਪੂਰੀ ਲੋਲੀ ਪੋਲੀ। ਲਿਆ ਬਾਈ ਮੋੜ ਦੇ।
ਦੁੱਧ ਲੇਵਾ ਤਾਂ ਕਰਮ ਵਾਲੀ ਦਾ ਐਂ ਕਹਿੰਦਾ ਵੀ ਜਿਵੇਂ ਸਤਾਰਾਂ ਅਠਾਰਾਂ ਕਿਲੋ ਦੁੱਧ, ਵੀਹ ਕਿਲੋ ਵੀ ਪਾ ਜੂ, ਪਰ ਤੁਸੀਂ ਸਤਾਰਾਂ ਸੋਲਾਂ ਮੰਨ ਕੇ ਖਰੀਦਿਆ ਜੇ। ਵੱਛਾ ਇਹਦੇ ਮਗਰ ਆ ਕਰਮ ਵਾਲੀ ਦੇ ਮਿੱਤਰੋ। ਆ ਜਾ ਵੀ ਕਰਮ ਵਾਲੀ, ਆ ਜਾ। ਪਹਿਲਣ ਵੈੜ ਪਲੂਣ ਵੱਛੀ ਆ। ਥਣ ਹੁਣ ਇਸ ਟਾਈਮ ਤੁਹਾਨੂੰ ਛੋਟਾ ਲੱਗਦਾ, ਮੇਰੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਵੈੜ ਦੀ ਚਵਾਈ ਹੋ ਗਈ ਦੋ ਚਾਰਾਂ ਦਿਨਾਂ ਦੇ ਪੰਜਾਂ ਤੇ, ਕੋਈ ਬਾਹਲਾ ਤਾਂ ਨਹੀਂ, ਪਰ ਮੁੱਠੀ ਵਾਲਾ ਥਣ ਤਾਂ ਬਣਾਊਗੀ।
ਨੰਬਰ ਬੋਲੀ।
ਇਸ ਇਸ ਟਾਈਮ ਤੇ ਥਣ ਨਰਮਾ ਛੋਟਾ ਲੱਗਦਾ ਵਾ ਬਾਈ।
ਕਿੰਨਾ ਨੰਬਰ ਹੈ?
ਜੇ ਤੁਸੀਂ ਵੀਡੀਓ ਦੇਖ ਕੇ ਆ ਰਹੇ ਆ ਤਾਂ ਤੁਸੀਂ ਇਹ ਗੱਲ ਸੋਚ ਕੇ ਆਉਣੀ ਆ।
ਚੁਰਾਨਵੇਂ ਛੇ ਸੌ
ਵੱਛੀ ਹੁਣ ਦੇਖ ਸਕਦੇ, ਸੋਹਣੀ ਸੁਨੱਖੀ ਬੜਾ। ਇਹਦਾ ਸੱਤਰ ਹਜ਼ਾਰ ਰੁਪਈਆ ਕੀਮਤ ਆ, ਉਹਦੀ ਅੱਸੀ ਹਜ਼ਾਰ ਰੁਪਈਆ ਵੱਡੀ ਗਾਂ ਦੀ ਕੀਮਤ ਆ। ਜੋੜਾ ਲੈਣਾ ਡੇਢ ਲੱਖ ਮੁੱਲ ਆ। ਬਾਈ ਨੰਬਰ ਕਿੰਨੇ ਤੇ ਗੱਲਬਾਤ ਕਰੀਏ?
ਚੁਰਾਨਵੇਂ ਛੇ ਸੌ ਚੁਰੰਜਾ
ਜੀ। ਚੁਰਾਨਵੇਂ ਛੇ ਸੌ ਚੁਰੰਜਾ ਵੀਹ ਦੋ ਸੌ ਪਚਾਸੀ, ਚੁਰਾਨਵੇਂ ਛੇ ਸੌ ਚੁਰੰਜਾ ਵੀਹ ਦੋ ਸੌ ਪਚਾਸੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ।
ਵੀਹ ਦੋ ਸੌ ਪਚਾਸੀ ਦੋ ਸੌ ਪਚਾਸੀ। ਹਾਂਜੀ ਹਾਂਜੀ।
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਗੁਰੂ ਕੀ ਢਾਬ ਆ, ਬਾਹਮਣ ਵਾਲਾ ਦੋ ਕਿਲੋਮੀਟਰ ਨੇੜੇ ਆ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ।
ਜ ਜੈਤੋ ਰੋਡ ਤੋਂ ਵੀ ਆ ਜਾਈਦਾ ਜੀ, ਤੇ ਉਧਰੋਂ ਪੁਲ ਉਤਰ ਕੇ ਹਰੀਨੌ ਰੋਡ, ਦੁੱਧਾਧਾਰੀ ਦੇ ਡੇਰੇ ਦੇ ਨਾਲ ਦੀ ਬਾਹਮਣ ਵਾਲਾ ਤੇ ਬਾਹਮਣ ਵਾਲਿਓਂ ਢਾਹ ਵੀ।
ਜੀ ਜੀ, ਠੀਕ ਹੈ ਜੀ, ਧੰਨਵਾਦ।